ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਸੰਸਾਰ ਜਦੋਂ ਦਾ ਬਣਿਆ ਹੋਇਆ, ਇਹਦੇ ਵਿੱਚ ਜਿਹੜੇ ਆ ਇਸਤਰੀ ਤੇ ਮਰਦ, ਇਹ ਆਪਸ ਵਿੱਚ ਇਹਨਾਂ ਦਾ ਵਿਆਹ ਹੁੰਦਾ ਆ, ਉਹ ਤੋਂ ਅੱਗੇ ਜਿਹੜਾ ਸੰਸਾਰ ਚੱਲਦਾ ਰਹਿੰਦਾ ਆ। ਇਹ ਸਿਲਸਿਲਾ ਸ਼ੁਰੂ ਤੋਂ ਇਸੇ ਤਰ੍ਹਾਂ ਚੱਲਦਾ ਆ ਰਿਹਾ, ਪਰ ਹਰੇਕ ਥਾਂ ਦੇ ਉੱਤੇ ਆਪੋ ਆਪਣੇ ਹਿਸਾਬ ਦੇ ਨਾਲ ਜਿਹੜੇ ਆ ਉਹ ਵਿਆਹ ਜਿਹੜੇ ਆ ਉਹ ਹੁੰਦੇ ਆ। ਕਈਆਂ ਥਾਵਾਂ 'ਤੇ, ਕਈਆਂ ਕਬੀਲਿਆਂ ਦੇ ਵਿੱਚ, ਕਈਆਂ ਐਮਪਾਇਰਸ ਦੇ ਵਿੱਚ ਜਿਹੜੇ ਆ ਵੱਖੋ ਵੱਖਰੇ ਵਿਆਹ ਜਿਹੜੇ ਆ ਉਹ ਸ਼ਾਮਲ ਆ। ਸਾਡੇ ਭਾਰਤ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਜਿਹੜੇ ਅਸੀਂ ਆਨੰਦ ਕਾਰਜ ਕਰਦੇ ਹਾਂ, ਅਤੇ ਇਹ ਇਸੇ ਤਰ੍ਹਾਂ ਨਹੀਂ ਸੀਗਾ। ਪਹਿਲਾਂ ਬਹੁਤ ਕੁਝ ਇੱਦਾਂ ਦਾ ਚੱਲਦਾ ਰਿਹਾ, ਪਰ ਇੱਕ ਚੀਜ਼ ਪੱਕੀ ਸੀ ਕਿ ਇਸਤਰੀ ਅਤੇ ਪੁਰਸ਼ ਜਿਹੜੇ ਆ ਉਹ ਮਿਲਦੇ ਆ, ਵਿਆਹ ਹੁੰਦਾ ਆ, ਉਹਨਾਂ ਦੀ ਗਾਹਾਂ ਸੰਤਾਨ ਹੁੰਦੀ ਆ। ਇੱਕ ਦੁਨੀਆ ਦੇ ਉੱਤੇ ਰੋਮਨ ਇੰਪਾਇਰ ਆਈ ਆ। ਉਸ ਉਸ ਦਾ ਜਿਹੜਾ ਰਾਜਾ ਸੀ, ਉਹਨੇ ਪਾਬੰਦੀ ਲਾ ਦਿੱਤੀ ਸੀ ਕਿ ਕੋਈ ਵੀ ਮੁੰਡਾ ਕੁੜੀ ਜਿਹੜੇ ਆ ਉਹ ਵਿਆਹ ਤੋਂ ਪਹਿਲਾਂ ਨਹੀਂ ਮਿਲ ਸਕਦੇ। ਉਹ ਆਪਸ ਦੇ ਵਿੱਚ ਕਦੇ ਵੀ ਇੱਕ ਦੂਜੇ ਦਾ ਸਾਥ ਮਿਲ ਕੇ ਵਿਆਹ ਨਹੀਂ ਕਰ ਸਕਦੇ। ਜਿੱਦਾਂ ਘਰ ਦੇ ਕਰ ਦੇਣ ਜਾਂ ਫੈਸਲਾ ਜਿਹੜੀ ਪੰਚਾਇਤ ਕਰੇ ਜਾਂ ਉਸ ਵੇਲੇ ਦੇ ਜੋ ਵੀ ਸਿਸਟਮ ਸੀਗਾ ਉਹ ਕਰੂਗਾ, ਉਸ ਹਿਸਾਬ ਨਾਲ ਹੀ ਵਿਆਹ ਹੋਊਗੇ। ਆਪਸ ਵਿੱਚ ਮੁੰਡਾ ਕੁੜੀ ਮਿਲ ਕੇ ਵਿਆਹ ਨਹੀਂ ਕਰ ਸਕਦੇ। ਉਸੇ ਇੰਪਾਇਰ ਦੇ ਵਿੱਚ ਇੱਕ ਬੰਦਾ ਸੀ, ਉਹਨੂੰ ਇਹ ਗੱਲ ਚੰਗੀ ਨਹੀਂ ਲੱਗੀ। ਉਹਨੇ ਇਸ ਚੀਜ਼ ਦਾ ਵਿਰੋਧ ਕੀਤਾ, ਖੁੱਲ੍ਹ ਕੇ ਨਹੀਂ ਕੀਤਾ, ਪਰ ਉਹ ਮੁੰਡੇ ਕੁੜੀਆਂ ਨੂੰ ਮਿਲਦਾ ਸੀ, ਇੱਕ ਜੋੜੇ ਨੂੰ ਜਿਹੜੇ ਆਪਸ ਦੇ ਵਿੱਚ ਇੱਕ ਦੂਜੇ ਨੂੰ ਪਸੰਦ ਕਰਦੇ ਸੀਗੇ, ਉਹ ਉਹਦੇ ਨਾਲ ਗੱਲਬਾਤ ਕਰਦੇ ਆ। ਫਿਰ ਉਹ ਚੋਰੀ ਛਿਪੇ ਉਹਨਾਂ ਦਾ ਜਿਹੜਾ ਉਹ ਵਿਆਹ ਕਰ ਦਿੰਦਾ। ਉਹ ਇਕੱਠੇ ਰਹਿਣ ਲੱਗ ਪੈਂਦੇ ਆ ਅਤੇ ਫਿਰ ਉਹ ਇੱਕ ਦੂਜੇ ਨੂੰ ਦੱਸਦੇ, ਅੱਗੇ ਅਤੇ ਅੱਗੇ ਗੱਲ ਫੈਲਦੀ ਆ। ਜਿਹੜੇ ਹੋਰ ਵੀ ਉੱਥੇ ਜੋੜੇ ਹੁੰਦੇ ਆ, ਉਹ ਜਾ ਕੇ ਉਸ ਬੰਦੇ ਨੂੰ ਮਿਲਦੇ ਆ ਅਤੇ ਉਹ ਉਹਨਾਂ ਦੇ ਵੀ ਵਿਆਹ ਕਰ ਦਿੰਦਾ ਆ, ਕਰਵਾ ਦਿੰਦਾ ਆ। ਇਸੇ ਤਰ੍ਹਾਂ ਇਹ ਸਿਲਸਿਲਾ ਕੁਝ ਸਮੇਂ ਤੱਕ ਚੱਲਦਾ ਰਿਹਾ। ਕਿਸੇ ਨੇ ਸ਼ਿਕਾਇਤ ਕਰ ਦਿੱਤੀ, ਕਿਉਂਕਿ ਜਦੋਂ ਇੱਦਾਂ ਦਾ ਮਾਹੌਲ ਹੋਵੇ, ਸਮਾਜ ਜਿਹੜਾ, ਸਮਾਜ ਦੇ ਵਿੱਚ ਸਮਾਜ ਤੋਂ ਉਲਟ, ਕਿਉਂਕਿ ਸਮਾਜ ਜਿਹੜਾ ਉਹ ਰਾਜੇ ਦੀਆਂ ਗੱਲਾਂ ਜਿਹੜੀਆਂ ਉਹ ਉਹਨੂੰ ਪਸੰਦ ਕਰਦੇ ਸੀਗੇ, ਜਦੋਂ ਉਹ ਤੋਂ ਉਲਟ ਉਹਨਾਂ ਦੇ ਬੱਚੇ ਜਿਹੜੇ ਆ ਉਹ ਇੱਦਾਂ ਵਿਆਹ ਕਰਵਾਉਣ ਲੱਗ ਪਏ, ਉਹਨਾਂ ਨੂੰ ਸ਼ਹਿ ਦੇਣ ਵਾਲਾ ਜਿਹੜਾ ਸੀ ਬੰਦਾ, ਉਹਦੀ ਸ਼ਿਕਾਇਤ ਕਰ ਦਿੱਤੀ ਗਈ। ਇਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਆ। ਨਾਮ ਪੁੱਛਿਆ ਜਾਂਦਾ ਅਤੇ ਉਹਦਾ ਨਾਮ ਆ ਵੈਲੈਂਟਾਈਨ। ਰੱਬ ਨੂੰ ਮੰਨਣ ਵਾਲਾ ਬੰਦਾ, ਪਰਮਾਤਮਾ ਨੂੰ ਮੰਨਣ ਵਾਲਾ, ਸੰਤ ਕਿਸਮ ਦਾ ਬੰਦਾ ਸੁਭਾਅ। ਉਹ ਕਹਿੰਦੇ ਕਿ ਬਾਬੇ ਹੋ ਕੇ ਤੁਸੀਂ ਇੱਦਾਂ ਕੰਮ ਕਰਦੇ ਆ। ਉਹ ਕਹਿੰਦੇ ਸਾਨੂੰ ਸਾਰਿਆਂ ਦੇ ਵਿੱਚ, ਇਨਸਾਨਾਂ ਦੇ ਵਿੱਚ ਜਿਹੜਾ ਆ ਉਹ ਪਰਮਾਤਮਾ ਹੀ ਦਿਖਾਈ ਦਿੰਦਾ ਅਤੇ ਸਭ ਤੋਂ ਵਧੀਆ ਜੇ ਧਾਰਮਿਕ ਕੰਮ ਆ ਤਾਂ ਉਹ ਹੈਗਾ ਮੁਹੱਬਤ ਕਰਨਾ, ਪਿਆਰ ਕਰਨਾ। ਅਤੇ ਤੁਸੀਂ ਰਾਜੇ ਲੋਕ ਨਫ਼ਰਤ ਕਰਦੇ ਲੋਕਾਂ ਨੂੰ ਅਤੇ ਅਸੀਂ ਜਿਹੜਾ ਪਿਆਰ ਵੰਡਦੇ ਹਾਂ, ਪਿਆਰ ਸਿਖਾਉਂਦੇ ਹਾਂ। ਰਾਜੇ ਨੂੰ ਪਸੰਦ ਨਹੀਂ ਆਉਂਦਾ, ਉਹਨੂੰ ਸਜ਼ਾ ਦਾ ਹੁਕਮ ਹੋ ਜਾਂਦਾ, ਮੌਤ ਦੀ ਸਜ਼ਾ। ਅਤੇ ਫਿਰ ਉਹਨੂੰ ਫਾਂਸੀ 'ਤੇ ਚਾੜ੍ਹ ਦਿੱਤਾ ਜਾਂਦਾ ਆ ਅਤੇ ਉਸ ਦਿਨ ਚੌਦਾਂ ਫਰਵਰੀ ਹੁੰਦਾ ਆ। ਚੌਦਾਂ ਫਰਵਰੀ ਨੂੰ ਇਸ ਬਾਬੇ ਦੀ, ਵੈਲੈਂਟਾਈਨ ਦੀ ਜਿਹੜੀ ਆ ਉਹ ਮੌਤ ਦੀ ਸਜ਼ਾ ਉਹਨੂੰ ਦਿੱਤੀ ਜਾਂਦੀ ਆ। ਉਹਨੂੰ ਫਾਂਸੀ 'ਤੇ ਲਟਕਾ ਦਿੱਤਾ ਜਾਂਦਾ ਆ, ਮਾਰ ਦਿੱਤਾ ਜਾਂਦਾ ਆ। ਪਰ ਜਿਹੜੇ ਜੋੜੇ ਸੀਗੇ ਉਹ, ਜਿਹੜੇ ਉਹਨੂੰ ਰੱਬ ਵਾਂਗ ਪੂਜਦੇ ਸੀ, ਉਹ ਉਹਦੀ ਜਿਹੜੀ ਆ ਇਹ ਬਰਸੀ ਮਨਾਉਣ ਲੱਗ ਪਏ ਅਤੇ ਉਹ ਸਿਲਸਿਲਾ ਜਿਹੜਾ ਅੱਜ ਤੱਕ ਚੱਲਦਾ ਆ। ਹੁਣ ਵੀ ਜਿਹੜੇ ਆ, ਬੇਸ਼ੱਕ ਨਵੇਂ ਮੁੰਡੇ ਕੁੜੀਆਂ ਨੂੰ ਇਹਨਾਂ ਕਹਾਣੀਆਂ ਦਾ ਨਾ ਪਤਾ ਹੋਵੇ ਬਹੁਤਿਆਂ ਨੂੰ, ਪਰ ਵੈਲੈਂਟਾਈਨ ਦਾ ਸਾਰਿਆਂ ਨੂੰ ਪਤਾ ਕਿ ਇਹ ਡੇ ਆਉਂਦਾ ਆ ਅਤੇ ਇਸ ਦਿਨ ਜਿਹੜੇ ਆ ਉਹ ਮੁਹੱਬਤ ਦੇ ਇਜ਼ਹਾਰ ਹੁੰਦੇ ਆ, ਇੱਕ ਦੂਜੇ ਨੂੰ ਮਿਲਣਾ ਗਿਲਣਾ ਹੁੰਦਾ ਆ। ਕੋਈ ਕਿਸੇ ਨੂੰ ਮਤਲਬ ਕਿ ਇਹ ਕਲਚਰ ਜਿਹੜਾ ਉਹ ਰੋਮਨ ਐਮਪਾਇਰ ਤੋਂ ਸ਼ੁਰੂ ਹੋ ਕੇ ਸਾਰੀ ਦੁਨੀਆ ਦੇ ਵਿੱਚ ਅੱਜ ਫੈਲ ਗਿਆ। ਮੁਹੱਬਤ ਦੀ ਖੁਸ਼ਬੂ ਜਿਹੜੀ ਆ ਉਹ ਇਹ ਫੈਲਣੀ ਹੀ ਫੈਲਣੀ ਹੁੰਦੀ ਆ। ਨਫ਼ਰਤ ਜਿਹੜੀ ਆ ਉਹ ਦੱਬ ਲੈਣੀ ਚਾਹੀਦੀ ਆ ਅਤੇ ਮੁਹੱਬਤ ਫੈਲਾਉਣੀ ਚਾਹੀਦੀ ਆ। ਵਧੀਆ ਗੱਲ ਆ, ਪਰ ਕੁਛ ਨਜਾਇਜ਼ ਨਾ ਕਰੋ। ਮੁਹੱਬਤ ਜਿਹੜੀ ਆ ਉਹ ਜ਼ਰੂਰ ਵੰਡਣੀ ਚਾਹੀਦੀ ਆ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you.